ਚਿੰਤਾ ਕਰ।
ਉਹ ਕਿਹੜਾ ਕਿਸੇ ਦੀ ਆ।
ਹਾਂ, ਉਹ ਤਾਂ ਆਪਦੀ ਹੈ ਭੈਣੇ, ਹੋਰ ਆਪਾਂ ਤਾਂ ਆਪਦਾ, ਮੈਂ ਤਾਂ ਮੁੱਢ ਤੋਂ ਆਪਦੀ ਮੰਨਦੀ ਆ ਉਹਨੂੰ।
ਹਾਂ ਹਾਂ।
ਹਾਂ, ਕੋਈ ਨਹੀਂ, ਚਿੰਤਾ ਨਾ ਕਰ, ਕੋਈ ਨਹੀਂ। ਉਹ ਵੀ ਤੈਨੂੰ ਮੈਂ ਜਿਹੜਾ ਲੋਨ ਵਾਲਾ ਕੰਮ ਆ ਨਾ, ਉਹ ਵੀ ਤੈਨੂੰ ਮੈਂ ਦਵਾ ਦੂੰਗੀ।
ਹਾਂ, ਉਹ ਤੂੰ ਜ਼ਰੂਰ ਪਤਾ
ਉਹ ਮੈਂ ਤੈਨੂੰ ਜ਼ਰੂਰ ਪਤਾ ਕਰਕੇ ਦੱਸੂਗੀ ਤੇ ਆਪਾਂ ਕਿਸ਼ਤਾਂ ਨਾਲ ਲਾ ਦਿਆਂਗੇ ਹੌਲੀ ਹੌਲੀ।
ਹੋਰ ਉਹ ਆਂਹਦੇ
ਚੱਲ ਮੇਰੀ ਗੱਲ ਸੁਣ, ਮੈਂ ਤਾਂ ਤੇਰੀ ਗਰੀਬੀ ਵੇਖਦੀ ਐ ਤੇ ਤੇਰੀ ਐਂ ਕਰਕੇ ਕੁੜੀ ਬਾਹਰੋਂ ਉੱਠ ਖੜੂਗੀ।
ਹੋਰ ਭੈਣੇ, ਉਹਦੀ ਤਾਂ ਦਿਨ ਰਾਤ ਚਿੰਤਾ ਖਾਂਦੀ ਆ।
ਤੇ ਭੈਣੇ ਪੁੱਛਣਾ ਹੋਰ, ਹੁਣ ਧੀਆਂ ਕੋਈ ਐਂ ਤਾਂ ਹੈ ਨਹੀਂ ਵੀ ਰਾਤ ਨੂੰ ਉੱਠ ਕੇ ਖਾਂਦੀਆਂ, ਆਹੀ ਸੰਸਾ ਵੜ ਵੜ ਖਾਂਦਾ ਧੀਆਂ ਦਾ।
ਆਹੀ ਸੰਸਾ ਵੜ ਵੜ ਖਾਂਦਾ। ਸਹੀ ਗੱਲ।
ਆਹ ਧੀਆਂ ਦਾ ਸੰਸਾ ਵੜ ਵੜ ਖਾਂਦਾ ਹੈ। ਕੋਈ ਨਹੀਂ, ਚਿੰਤਾ ਨਾ ਕਰਿਆ ਕਰ, ਸਾਰਾ ਕੁਝ ਠੀਕ ਹੋ ਜਾਊਗਾ।
ਹੋਰ ਮੈਂ ਕਹਿਣਾ, ਬੈਠੀ ਬੈਠੀ ਦੇ ਨਾ ਅੱਜ ਮੇਰੇ ਉਹੀ ਹੌਲ ਜਾ ਉੱਠਿਆ ਤੇ ਮੈਂ ਕਿਹਾ ਮੈਂ ਭੈਣ ਨੂੰ ਸਾਦੀ ਆ ਆਪਾਂ ਕੋਈ ਇਹੋ ਜਿਹਾ ਕੋਈ ਹੈਗਾ ਤਾਂ।
ਹੂੰ ਹੂੰ ਨਹੀਂ, ਕੋਈ ਨਹੀਂ, ਕੋਈ ਨਹੀਂ। ਨਹੀਂ ਨਹੀਂ, ਹੈਗੇ ਆ ਬਥੇਰੀਆਂ। ਫਲਾਂ ਭੋਲੀ ਕਿਆਂ ਨੇ ਬ- ਲੱਖ ਰੁਪਈਆ ਲੈਤਾ ਸੀ ਤੇ ਵਧੀਆ ਕਿਸ਼ਤਾਂ ਤੇ ਕੁੜੀ ਵਿਆਹੀ ਸੀ ਤੇ ਕਿਸ਼ਤਾਂ ਤੇ ਪੈਸੇ ਲਾਹੀ ਜਾਂਦੇ ਆ, ਭੋਰਾ ਨਹੀਂ ਪਤਾ ਲੱਗਿਆ ਉਹਨਾਂ ਨੂੰ।
ਟੁੱਟ- ਅਹ ਬੱਜੇ ਲੈ ਕੇ ਤੋੜ ਤੋੜ।